ਸਰ, ਮੋਗਾ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਨਸ਼ੇ ਦੇ ਤਸਕਰਾਂ ਨੂੰ ਅਮ, ਪਕੜਨ ਵਾਸਤੇ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਾ ਤਸਕਰਾਂ ਦੇ ਚ- ਅ, ਚਲਾਈ ਗਈ ਮੁਹਿੰਮ ਤਹਿਤ ਸ੍ਰੀ ਅਜੇ ਗਾਂਧੀ ਐਸਐਸਪੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਸਿਟੀ ਸਾਊਥ ਮੋਗਾ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਜਿਹਦੇ ਵਿੱਚ ਤਿੰਨ ਦੋਸ਼ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਤੇ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਇਹਦੇ ਵਿੱਚ ਮੁਕੱਦਮਾ ਨੰਬਰ ਪੰਤਾਲੀ ਤੇਈ ਦੋ ਪੱਚੀ ਇੱਕੀ ਐਨਡੀਪੀਐਸ ਐਕਟ ਤਹਿਤ ਸੌ- ਸਿਟੀ ਸਾਊਥ ਮੋਗਾ ਦਰਜ ਕੀਤਾ ਗਿਆ, ਜਿਹਦੇ ਵਿੱਚ ਤਿੰਨੇ ਦੋਸ਼ੀ ਧਰਮ ਸਿੰਘ ਤੇ ਕਮਲਜੀਤ ਸਿੰਘ ਤੇ ਜਸਪ੍ਰੀਤ ਉਰਫ ਜੱਸਾ, ਜਿਹੜੇ ਦੋ ਦੋਸ਼ੀਆਂ ਦੇ ਅ, ਇਹ ਅ, ਫਿਰੋਜ਼ਪੁਰ ਨਾਲ ਇਹਨਾਂ ਦਾ ਸੰਬੰਧ ਹੈਗਾ ਤਿੰਨੇ ਦੋਸ਼ੀਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਅ, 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 ਚੋਰੀ ਤੇ ਖੋਹ ਦੇ ਮੁਕੱਦਮੇ ਦਰਜ ਆ ਇਹਨਾਂ ਤੇ ਤੇ ਧਰਮ ਸਿੰਘ ਤੇ ਦੋ ਮੁਕੱਦਮੇ ਤੇ ਕਮਲਜੀਤ ਤੇ ਵੀ ਦੋ ਮੁਕੱਦਮੇ ਦਰਜ ਆ। ਤੇ ਇਹਨਾਂ ਦੀ ਹੁਣ ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ, ਕਿੱਥੇ ਗਾਂਹ ਇਹਨਾਂ ਨੇ ਦੇਣੀ ਸੀਗੀ। ਉਹ ਫਾਰਵਰਡ ਤੇ ਬੈਕਵਰਡ ਲਿੰਕ ਜੋੜ ਕੇ ਇਹਨਾਂ ਤੇ ਸਾਰੀ ਕਾਰਵਾਈ ਕੀਤੀ ਜਾਊ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਤੇ ਅਗਲੀ ਪੂਰੀ ਇਹਨਾਂ ਤੇ ਜਿਹੜੀ ਸਖਤੀ ਨਾਲ ਜਿਹੜੀ ਪੁੱਛਗਿੱਛ ਕਰਕੇ ਤੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਮੁਖਬਰੀ ਹੋਈ ਸੀ, ਇੱਥੇ ਵੇਚਣ ਵਾਸਤੇ ਆਏ ਸੀ, ਕਿੱਦਾਂ ਸੀ?
ਹਾਂ, ਇਹ ਪੁਲਿਸ ਨੂੰ ਜਦੋਂ ਨਾਕਾ ਲੱਗਿਆ ਸੀਗਾ, ਪਤਾ ਲੱਗਿਆ ਵੀ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਆ ਤਾਂ ਡੈਸ਼ਬੋਰਡ ਦੇ ਵਿੱਚੋਂ ਅ, ਜੋ ਗੱਡੀ ਦੀ ਚੈਕਿੰਗ ਕਰਤੇ ਇਹਨਾਂ ਨੂੰ ਦੋ ਸੌ ਹੈਰ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਗੱਡੀ ਵੀ ਇਹਨੇ ਜ਼ਬਤ ਕੀਤੀ ਹੈ?
ਹਾਂ, ਗੱਡੀ ਵੀ ਜ਼ਬਤ ਆ, ਤਿੰਨੇ ਦੋਸ਼ੀ ਗ੍ਰਿਫਤਾਰ ਆ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ।
ਸਰ, ਮੋਗਾ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਨਸ਼ੇ ਦੇ ਤਸਕਰਾਂ ਨੂੰ ਅਮ, ਪਕੜਨ ਵਾਸਤੇ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਾ ਤਸਕਰਾਂ ਦੇ ਚ- ਅ, ਚਲਾਈ ਗਈ ਮੁਹਿੰਮ ਤਹਿਤ ਸ੍ਰੀ ਅਜੇ ਗਾਂਧੀ ਐਸਐਸਪੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਸਿਟੀ ਸਾਊਥ ਮੋਗਾ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਜਿਹਦੇ ਵਿੱਚ ਤਿੰਨ ਦੋਸ਼ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਤੇ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਇਹਦੇ ਵਿੱਚ ਮੁਕੱਦਮਾ ਨੰਬਰ ਪੰਤਾਲੀ ਤੇਈ ਦੋ ਪੱਚੀ ਇੱਕੀ ਐਨਡੀਪੀਐਸ ਐਕਟ ਤਹਿਤ ਸੌ- ਸਿਟੀ ਸਾਊਥ ਮੋਗਾ ਦਰਜ ਕੀਤਾ ਗਿਆ, ਜਿਹਦੇ ਵਿੱਚ ਤਿੰਨੇ ਦੋਸ਼ੀ ਧਰਮ ਸਿੰਘ ਤੇ ਕਮਲਜੀਤ ਸਿੰਘ ਤੇ ਜਸਪ੍ਰੀਤ ਉਰਫ ਜੱਸਾ, ਜਿਹੜੇ ਦੋ ਦੋਸ਼ੀਆਂ ਦੇ ਅ, ਇਹ ਅ, ਫਿਰੋਜ਼ਪੁਰ ਨਾਲ ਇਹਨਾਂ ਦਾ ਸੰਬੰਧ ਹੈਗਾ ਤਿੰਨੇ ਦੋਸ਼ੀਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਅ, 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 ਚੋਰੀ ਤੇ ਖੋਹ ਦੇ ਮੁਕੱਦਮੇ ਦਰਜ ਆ ਇਹਨਾਂ ਤੇ ਤੇ ਧਰਮ ਸਿੰਘ ਤੇ ਦੋ ਮੁਕੱਦਮੇ ਤੇ ਕਮਲਜੀਤ ਤੇ ਵੀ ਦੋ ਮੁਕੱਦਮੇ ਦਰਜ ਆ।
ਤੇ ਇਹਨਾਂ ਦੀ ਹੁਣ ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ, ਕਿੱਥੇ ਗਾਂਹ ਇਹਨਾਂ ਨੇ ਦੇਣੀ ਸੀਗੀ। ਉਹ ਫਾਰਵਰਡ ਤੇ ਬੈਕਵਰਡ ਲਿੰਕ ਜੋੜ ਕੇ ਇਹਨਾਂ ਤੇ ਸਾਰੀ ਕਾਰਵਾਈ ਕੀਤੀ ਜਾਊ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਤੇ ਅਗਲੀ ਪੂਰੀ ਇਹਨਾਂ ਤੇ ਜਿਹੜੀ ਸਖਤੀ ਨਾਲ ਜਿਹੜੀ ਪੁੱਛਗਿੱਛ ਕਰਕੇ ਤੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਮੁਖਬਰੀ ਹੋਈ ਸੀ, ਇੱਥੇ ਵੇਚਣ ਵਾਸਤੇ ਆਏ ਸੀ, ਕਿੱਦਾਂ ਸੀ?
ਹਾਂ, ਇਹ ਪੁਲਿਸ ਨੂੰ ਜਦੋਂ ਨਾਕਾ ਲੱਗਿਆ ਸੀਗਾ, ਪਤਾ ਲੱਗਿਆ ਵੀ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਹੈ ਤਾਂ ਡੈਸ਼ਬੋਰਡ ਦੇ ਵਿੱਚੋਂ ਅ, ਜੋ ਗੱਡੀ ਦੀ ਚੈਕਿੰਗ ਕਰਤੇ ਇਹਨਾਂ ਨੂੰ ਦੋ ਸੌ ਹੈਰ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਗੱਡੀ ਵੀ ਇਹਨੇ ਜ਼ਬਤ ਕੀਤੀ ਹੈ?
ਹਾਂ, ਗੱਡੀ ਵੀ ਜ਼ਬਤ ਆ, ਤਿੰਨੇ ਦੋਸ਼ੀ ਗ੍ਰਿਫਤਾਰ ਆ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ।